ਸਤਿ ਸ਼੍ਰੀ ਅਕਾਲ ਜੀ, ਸੰਦੀਪ ਸਿੰਘ ਡੂਡੀਆਂ ਨਾਲ ਤੁਸੀਂ ਵੇਖ ਰਹੇ ਹੋ PB64 News. ਅੱਜ ਰੋਟਰੀ ਕਲੱਬ ਮੂਣਕ ਵੱਲੋਂ ਵਿਸ਼ਵਾਸ ਹਸਪੀਟਲ ਨਾਲ ਕੰਬਾਈਨ ਖੂਨਦਾਨ ਕੈਂਪ ਲਗਾਇਆ ਜਾ ਰਿਹਾ ਹੈ, ਜਿਸ ਦੇ ਵਿੱਚ ਓਪਨਿੰਗ ਸੈਰੇਮਨੀ ਡਾਕਟਰ ਸਾਹਿਬ ਨੇ ਕੀਤੀ ਹੈ। ਉਹਨਾਂ ਤੋਂ ਜਾਣਦੇ ਹਾਂ ਇਸ ਖੂਨਦਾਨ ਦਾ ਉਹ। ਡਾਕਟਰ ਸਾਹਿਬ, ਜੋ ਅੱਜ ਕੈਂਪ ਲਗਾਇਆ ਜਾ ਰਿਹਾ ਹੈ, ਸਾਡੇ ਦਰਸ਼ਕਾਂ ਨੂੰ ਉਹਦੇ ਬਾਰੇ ਚਾਨਣਾ ਪਾਓ।
ਜਿਹੜਾ ਖੂਨਦਾਨ ਸਭ ਤੋਂ ਉੱਤਮ ਸੇਵਾ ਅਗਰ ਕੋਈ ਹੈਗੀ ਹੈ ਤਾਂ ਸਿਰਫ ਇਹ ਹੈ ਖੂਨਦਾਨ। ਅਗਰ ਜ਼ਿੰਦਗੀ 'ਚ, ਮਤਲਬ ਸਾਰੀ ਦੁਨੀਆ ਦੇ ਵਿੱਚ ਅਗਰ ਸਭ ਤੋਂ ਉੱਤਮ ਸੇਵਾ ਹੈ ਤੇ ਖੂਨਦਾਨ ਹੀ ਹੈਗੀ ਹੈ। ਇਹ ਬੜਾ ਰੋਟਰੀ ਕਲੱਬ ਨੇ, ਬੜਮੂਨਕ ਨੇ ਇਹ ਬੜਾ ਸ਼ਲਾਘਾਯੋਗ ਕਦਮ ਕੀਤਾ ਹੈਗਾ। ਉਹ ਸਾਡੇ ਜਿਹੜੇ ਪ੍ਰਧਾਨ ਜੀ ਹੈਗੇ ਆ ਸੋਨੂ ਜੀ ਔਰ ਮਨੀਸ਼ ਜੀ, ਉਹ ਸਾਰੇ ਜਿਹੜੇ ਸਾਹਿਬਾਨ ਬੈਠੇ ਹੋਏ, ਡਾਕਟਰ ਸਾਹਿਬ, ਸਪੈਸ਼ਲੀ ਡਾਕਟਰ ਸਾਹਿਬ, ਔਰ ਇਹਨਾਂ ਦੇ ਹਸਪਤਾਲ 'ਚ ਇਹ ਲਗਾਇਆ ਜਾ ਰਿਹਾ ਹੈ। ਬੜੀ ਖੁਸ਼ੀ ਦੀ ਗੱਲ ਹੈ। ਔਰ ਬਸ ਸਾਡੇ ਜਿਹੜੇ ਨੌਜਵਾਨ ਹੈਗੇ ਵੱਧ ਚੜ੍ਹ ਕੇ ਹਿੱਸਾ ਲੈਂਦੇ ਆ। ਔਰ ਜਿਸ ਤਰ੍ਹਾਂ ਤੁਹਾਨੂੰ ਪਤਾ ਹੈ ਹੀ ਹੈ ਕਿ ਖੂਨ ਦੀ ਬਹੁਤ ਜ਼ਿਆਦਾ ਜ਼ਰੂਰਤ ਪੈਂਦੀ ਰਹਿੰਦੀ ਹੈ ਸਾਰਿਆਂ ਨੂੰ ਆਪਾਂ ਨੂੰ, ਔਰ ਅਲੱਗ-ਅਲੱਗ ਸਮੇਂ ਦੇ ਵਿੱਚ ਆਪਾਂ ਖੂਨ ਦਿੰਦੇ ਰਹਿੰਦੇ ਹਾਂ। ਉਹ ਸਾਡੀ ਪਰੰਪਰਾ ਪਹਿਲਾਂ ਵੀ ਸਾਡੀ ਇਸ ਤਰ੍ਹਾਂ ਹੀ ਰਹੀ ਹੈ। ਸਾਡਾ ਪਹਿਲਾਂ ਲਾਇਨਸ ਕਲੱਬ ਹੁੰਦਾ ਸੀਗਾ, ਉਹਦੇ ਵਿੱਚ ਅਸੀਂ 18 ਵਾਰੀ ਕੈਂਪ ਲਗਾਇਆ ਹੈਗਾ ਔਰ ਮੈਂ ਵੀ 18 ਵਾਰੀ ਹੀ ਖੂਨ ਦੇ ਚੁੱਕਾ। ਅਸੀਂ PGI Chandigarh ਦੀ ਡਿਊਟੀ ਬੁਲਾਉਂਦੇ ਹੁੰਦੇ ਸੀਗੇ ਔਰ ਇਹ ਸਾਡੇ ਇਹਨਾਂ ਦੇ ਡੈਡੀ ਹੁੰਦੇ ਸੀ ਸਾਡੇ ਨਾਲ, ਤੇ ਉਹ ਮਤਲਬ ਅਸੀਂ ਮਤਲਬ ਇਹ ਬਹੁਤ ਦੇਰ ਤੋਂ ਹੀ ਖੂਨਦਾਨ ਕੈਂਪ ਲੱਗ ਰਹੇ ਨੇ ਔਰ ਇਹਨਾਂ ਨੇ ਬੜੀ ਉਸੇ ਪਰੰਪਰਾ ਨੂੰ ਅੱਗੇ ਵਧਾਉਂਦੇ ਹੋਏ ਸਾਨੂੰ ਬੜੀ ਖੁਸ਼ੀ ਹੈ ਕਿ ਜਿਹੜੇ ਸਾਡੇ ਪਿੰਡ ਦੇ ਨੌਜਵਾਨ ਹੈ, ਇਹ ਅੱਗੇ ਲੱਗੇ ਹੋਏ ਹੈ ਔਰ ਇਹ ਉਮੀਦ ਕਰਦੇ ਹਾਂ ਵੀ ਅੱਗੇ ਇਹ ਲੱਗੇ ਰਹਿਣਗੇ ਔਰ ਇਹ ਸਾਰੇ ਪਿੰਡ ਦੇ ਵਿੱਚ ਮਤਲਬ ਇਸ ਤਰ੍ਹਾਂ ਦੇ ਕੈਂਪ ਲਗਾਉਂਦੇ ਰਹਿਣਗੇ, ਕਿਉਂਕਿ ਖੂਨ ਦੀ ਤਾਂ ਜ਼ਰੂਰਤ, ਦੇਖੋ ਕੋਈ ਵੀ ਐਕਸੀਡੈਂਟ ਹੋ ਜਾਵੇ, ਕੋਈ ਵੀ ਪ੍ਰੋਬਲਮ ਹੋ ਜਾਵੇ ਤਾਂ ਖੂਨ ਦੀ ਲੋੜ ਤਾਂ ਪੈਂਦੀ ਰਹਿੰਦੀ ਹੈ। ਔਰ ਇੱਥੇ ਦੱਸਣਾ ਵਾਜਿਬ ਹੋਵੇਗਾ ਕਿ ਖੂਨ ਦੇਣ ਨਾਲ ਕੋਈ ਫਰਕ ਨਹੀਂ ਪੈਂਦਾ ਹੈਗਾ। ਵਿਦਇਨ 24 ਆਵਰ ਜਿਹੜਾ ਆਪਣਾ ਖੂਨ ਹੈਗਾ ਬਿਲਕੁਲ ਪੂਰਾ ਹੋ ਜਾਂਦਾ ਹੈ, ਉਹਦੇ ਵਿੱਚ ਕੋਈ ਪ੍ਰੋਬਲਮ ਨਹੀਂ ਹੁੰਦੀ ਹੈਗੀ। ਕਈ ਲੋਕ ਕਹਿੰਦੇ ਆ ਕਿ ਖੂਨ ਦੇਣ ਨਾਲ ਸਾਨੂੰ ਕਮਜ਼ੋਰੀ ਆ ਜਾਏਗੀ, ਸਾਡੀ ਕੋਈ ਹੋਰ ਪ੍ਰੋਬਲਮਸ ਆ ਜਾਣਗੀਆਂ। ਐਸਾ ਕੋਈ ਪ੍ਰੋਬਲਮ ਨਹੀਂ ਹੁੰਦੀ ਹੈਗੀ। ਖੂਨ ਦੇਣ ਨਾਲ ਸਗੋਂ ਖੂਨ ਸਗੋਂ ਫਰੈਸ਼ ਹੋਰ ਬਣਦਾ ਹੈ। ਤੁਹਾਡੀ ਪੋਟੈਂਸੀ ਵੀ ਬਣਦੀ ਹੈ ਵੀ ਤੁਹਾਡੀ ਜਿਹੜੀ ਕਪੈਸਿਟੀ ਹੈਗੀ ਹੈ ਵੀ ਖੂਨ ਬਣਾਉਣ ਦੀ ਕਿੰਨੀ ਕੁ ਕਪੈਸਿਟੀ ਹੈਗੀ ਆ, ਔਰ ਬਹੁਤ ਜ਼ਿਆਦਾ ਮਤਲਬ ਇਹ ਫਾਇਦੇਮੰਦ ਹੁੰਦਾ ਹੈਗਾ ਔਰ ਇਹ ਇਨਸਾਨੀਅਤ ਦਾ ਇਸ ਨਾਲ ਇੰਨਾ ਭਲਾ ਹੁੰਦਾ ਹੈਗਾ ਕਿ ਤੁਸੀਂ ਸੋਚ ਹੀ ਨਹੀਂ ਸਕਦੇ ਹੈਗੇ। ਤੇ ਮੈਂ ਸਾਰੇ ਹਸਪਤਾਲ ਨੂੰ ਔਰ ਸਾਡੇ ਰੋਟਰੀ ਕਲੱਬ ਦੇ ਪ੍ਰਧਾਨ ਜੀ ਨੂੰ ਬਹੁਤ ਬਹੁਤ ਵਧਾਈ ਦਿੰਦਾ ਕਿ ਉਹਨਾਂ ਨੇ ਬੜਾ ਇਹ ਸ਼ਲਾਘਾਯੋਗ ਕਦਮ ਚੁੱਕਿਆ ਹੈਗਾ ਔਰ ਮੈਂ ਉਮੀਦ ਕਰਦਾ ਕਿ ਅੱਗੋਂ ਤੋਂ ਵੀ ਇਹ ਇਸ ਤਰ੍ਹਾਂ ਦੇ ਕੈਂਪ ਲਗਾਉਂਦੇ ਰਹਿਣਗੇ। ਵਿਸ਼ਵਾਸ ਹਸਪਤਾਲ ਦੇ ਡਾਕਟਰ ਡਾਕਟਰ ਰਾਜਗੁਰੂ ਜੀ, ਮੈਂ ਇਹਨਾਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਕਿ ਇਹਨਾਂ ਨੇ ਆਪਣੇ ਹਸਪਤਾਲ ਵਿੱਚ ਕੈਂਪ ਲਗਵਾ ਕੇ ਬੜਾ ਸ਼ਲਾਘਾਯੋਗ ਕਦਮ ਕੀਤਾ ਹੈ। ਧੰਨਵਾਦ।
ਡਾਕਟਰ ਸਾਹਿਬ, ਮੈਡੀਕਲ ਚੈੱਕਅਪ ਕੈਂਪ ਵੀ ਅੱਜ ਲਗਾਇਆ ਜਾ ਰਿਹਾ ਹੈ, ਉਹਦੇ ਬਾਰੇ ਵੀ ਸਾਡੇ ਦਰਸ਼ਕਾਂ ਨੂੰ ਚਾਨਣਾ ਪਾਓ।
ਅਸੀਂ ਹਸਪੀਟਲ ਤੇ ਬਲੱਡ ਡੋਨੇਸ਼ਨ ਕੈਂਪ ਦੇ ਨਾਲ ਨਾਲ ਮੈਡੀਕਲ ਚੈੱਕਅਪ ਕੈਂਪ ਵੀ ਲਾ ਰਹੇ ਹਾਂ। ਉਸ ਮੈਡੀਕਲ ਚੈੱਕਅਪ ਕੈਂਪ 'ਚ ਕੀ ਹੈ ਕਿ ਕੋਈ OPD fees ਨਹੀਂ ਲੱਗੂਗੀ, ਨਾਲ ਜਿੰਨੇ ਵੀ ਟੈਸਟ ਹੋਣਗੇ ਉਹ 50% ਆਫ ਤੇ ਹੋਣਗੇ, ਨਾਲ ਦਵਾਈਆਂ 'ਚ ਵੀ 20 ਤੋਂ 30% ਆਫ ਹੈਗਾ ਹੈ। ਤੇ ਜਿਹੜੇ ਮਰੀਜ਼ ਖੂਨਦਾਨ ਕਰਨ ਆ ਰਹੇ ਆ, ਉਹਨਾਂ ਨੂੰ ਖੂਨਦਾਨ ਦੇ ਵੀ ਬਹੁਤ ਸਾਰੇ ਫਾਇਦੇ ਹੁੰਦੇ ਆ। ਨਾਲੇ ਜਿਵੇਂ ਅੱਗੇ ਸਰਦੀਆਂ 'ਚ ਕੀ ਹੈ, ਖੂਨ ਗਾੜਾ ਹੁੰਦਾ ਹੈ, ਤਾਂ ਖੂਨ ਗਾੜੇ ਦੇ ਟਾਈਮ ਤੇ ਆਪਾਂ ਕੀ ਕਰਦੇ ਆ, ਪਾਣੀ ਪੂਣੀ ਘੱਟ ਪੀਂਦੇ ਆ ਤੇ ਮਸਾਲੇ ਦੀ ਚਟਪਟੀ ਚੀਜ਼ਾਂ, ਮਿੱਠਾ ਜ਼ਿਆਦਾ ਖਾਂਦੇ ਆ, ਉਹਦੇ ਕਰਕੇ ਖੂਨ ਗਾੜਾ ਹੁੰਦਾ ਹੈ। ਤਾਂ ਖੂਨ ਗਾੜਾ ਹੋਣ ਤੋਂ ਪਹਿਲਾਂ ਹੀ ਆਪਾਂ ਅਗਰ ਖੂਨਦਾਨ ਕਰ ਦਿੰਦੇ ਆ ਤਾਂ ਆਪਣੀ ਸਰਦੀਆਂ 'ਚ ਸਾਨੂੰ ਕੋਈ ਦਿੱਕਤ ਨਹੀਂ ਆਊਗੀ। ਨਾਲ ਹਾਰਟ ਅਟੈਕ, ਨਾਲੇ ਸਟ੍ਰੋਕ ਜਾਂ ਯੂਰਿਕ ਐਸਿਡ ਵੱਧਦਾ ਹੈ, ਉਹਦੀ ਦਿੱਕਤ ਆਊਗੀ ਨਹੀਂ, ਉਹ ਦਿੱਕਤ ਘੱਟ ਹੋ ਜਾਂਦੀ ਹੈ। ਤੇ ਸਟ੍ਰੋਕ ਔਰ ਹਾਰਟ ਅਟੈਕ ਦਾ ਘੱਟੋ ਘੱਟ 80% ਦਾ ਫਾਇਦਾ ਹੋ ਜਾਂਦਾ ਕਿ 80% ਲੋਕ ਬਚ ਜਾਂਦੇ ਆ ਜਿਨ੍ਹਾਂ ਨੇ ਖੂਨਦਾਨ ਕੀਤਾ ਹੁੰਦਾ ਹੈ ਉਸ ਸਰਦੀਆਂ ਤੋਂ ਪਹਿਲਾਂ।
ਸਾਡੇ ਨਾਲ ਸੰਦੀਪ ਬੰਸਲ ਜੀ ਨੇ, ਰੋਟਰੀ ਕਲੱਬ ਦੇ ਪ੍ਰਧਾਨ। ਸਰ, ਤੁਸੀਂ ਕੀ ਮੈਸੇਜ ਦੇਣਾ ਚਾਹੋਗੇ?
ਮੇਰੇ ਕਹਿੰਦੇ ਤਾਂ ਇਹ ਮੈਸੇਜ, ਦੇਖੋ, ਸਾਡਾ ਕਲੱਬ ਹੈ, ਇੱਕ ਲੋਕ ਭਲਾਈ ਸੰਸਥਾ ਲਈ ਬਣਿਆ ਹੋਇਆ ਹੈ ਤੇ ਮੈਂ ਡਾਕਟਰ ਵਿਸ਼ਵਾਸ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਇੰਨਾ ਇਨੀਸ਼ੀਏਟ ਲਿੱਤਾ ਮੈਡੀਕਲ ਚੈੱਕਅਪ ਕੈਂਪ ਤੇ ਬਲੱਡ ਡੋਨੇਸ਼ਨ ਕੈਂਪ ਦਾ, ਤੇ ਉਰੇ ਆਏ ਜਿਹੜੇ ਜਿੰਨੇ ਵੀ ਬਲੱਡ ਡੋਨੇਸ਼ਨ ਡੋਨੇਟ ਕਰਨ ਆਏ ਨੇ, ਉਹਨਾਂ ਦਾ ਵੀ ਸਾਰਿਆਂ ਦਾ ਧੰਨਵਾਦ ਕਰਦਾ।
ਸਾਡੇ ਨਾਲ ਸਮਾਜ ਸੇਵੀ ਮਨੀਸ਼ ਜੈਨ ਜੀ ਨੇ, ਉਹਨਾਂ ਤੋਂ ਜਾਣਦੇ ਹਾਂ ਇਸ ਕੈਂਪ ਦਾ ਕੀ ਮਹੱਤਵ ਹੈ। ਸਰ, ਕੈਂਪ ਬਾਰੇ ਤੇ ਮੈਡੀਕਲ ਚੈੱਕਅਪ ਬਾਰੇ ਕੀ ਕਹਿਣਾ ਚਾਹੋਗੇ?
सुभाष चंद्र बोस ने कभी कहा था कि तुम मुझे खून दो, मैं तुम्हें आजादी दूंगा। लेकिन अभी आजादी की जरूरत नहीं है, देश आजाद आजाद हो चुका है, लेकिन खून की अभी भी जरूरत है। तो अब ये नारा है रोटरी क्लब का कि तुम हमें खून दो, हम आपको जिंदगी देंगे। इसी इनिशिएटिव के साथ रोटरी क्लब का विश्वास मल्टी स्पेशलिटी हॉस्पिटल के साथ मिलकर एक खूनदान कैंप लगवाया है और साथ में उन्होंने मेडिकल फ्री चेकअप कैंप भी किया है। तो नज़दीक के जो एरिया के लोग हैं, उनको ज़्यादा से ज़्यादा फैसिलिटी मिल सके और जब भी किसी ब्लड की जरूरत हो तो ब्लड मिल सके, यही इनिशिएटिव है हमारा।
ਵਿਸ਼ਵਾਸ ਹਸਪੀਟਲ ਦੇ ਵਿੱਚ ਰੋਟਰੀ ਕਲੱਬ ਵੱਲੋਂ ਖੂਨਦਾਨ ਕੈਂਪ ਤੇ ਮੈਡੀਕਲ ਚੈੱਕਅਪ ਕੈਂਪ ਲਗਾਇਆ ਗਿਆ ਹੈ। ਵੱਖ-ਵੱਖ ਫੈਸਿਲਿਟੀਆਂ ਇੱਥੇ ਦਿੱਤੀਆਂ ਜਾਣੀਆਂ, ਓਪੀਡੀ ਫੀਸ ਫ੍ਰੀ ਹੈ। ਬਾਕੀ ਜਿਵੇਂ ਜਿਵੇਂ ਐਕਟੀਵਿਟੀ ਹੋਊਗੀ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਸ਼ੇਅਰ ਕਰੋ ਤੇ ਕਮੈਂਟ ਕਰੋ। ਸੰਦੀਪ ਸਿੰਘ ਡੂਡੀਆਂ ਨਾਲ ਤੁਸੀਂ ਦੇਖ ਰਹੇ ਸੀ PB64 News, cameraman Jagjit Singh ਦੇ ਨਾਲ।